Affected area, the government also taking uh, the damage uh, assessment is they started today to this area, uh, damage assessments, and also the people need a permanent solution. Where last village I visited, they need a bridge, they need a bridge to the permanent solution, they come to the main road. Like that, here also the uh, uh, strengthen of the two side uh, um, uh, uh, rivers channelize.
Embankment of the river.
If the channelize uh, goes and if the regularization of the sands and all, the problem will not come. People are telling that. So the uh, we will submit our report to the government and government will take necessary
Before your before your visit, the local minister put a video on social media and he raised the question that the money which is given by the central government, the prime minister announced, it is not sufficient.
You see, sir, already our Prime Minister, Honorable Prime Minister visited here and visit ने बाद तुरंत उधर है उस दिन thousand six hundred crore our Prime Minister is released to the uh, uh, st- uh, the affected people, and also the assessment are started today. They all villages, there are assessment, damage assessments are starting. Apart from that, our central government already given twelve thousand crore to the state for the disaster management fund.
That is why the minister is criticizing the political parties, all the political parties.
See this- see this- See, see, I'm, the the fund has to be utilized. With Wherever the Tamil Nadu government also, they are not doing like this. Always they start to blame. Uh,
ਪਿੰਡ ਚੰਦਪੁਰ ਬੇਲਾ ਤੋਂ ਸਰਦਾਰ ਜੋਗਾ ਸਿੰਘ ਬੋਲ ਰਿਹਾ ਹੈ, ਕਿਉਂਕਿ ਸਾਡੇ ਜਿਹੜੀ ਇਲਾਕੇ ਦੀ ਤਰਾਸਦੀ ਹੈ, ਇਹ ਇਹ ਹੈ ਕਿ ਸਤਲੁਜ ਦਰਿਆ ਨੇ ਤਕਰੀਬਨ ਹਰੀਵਾਲ, ਚੰਦਪੁਰ, ਗੱਜਪੁਰ, ਸ਼ਾਹਪੁਰ ਦੀ ਜਿੰਨੀ ਜ਼ਮੀਨ ਤਕਰੀਬਨ ਦੋ ਢਾਈ ਸੌ ਕਿੱਲਾ ਜੋ ਰੁੜ ਚੁੱਕਿਆ ਹੈ, ਬਿਲਕੁਲ ਉਹਦਾ ਦਰਿਆ ਬਣ ਚੁੱਕਿਆ ਹੈ। ਸਾਡੀ ਤਾਂ ਇਹੀ ਬੇਨਤੀ ਹੈ ਕਿ ਇਹਨੂੰ ਚੈਨਲਾਈਜ਼ ਡਰੇਨ ਸਿਸਟਮ ਬਣਾਇਆ ਜਾਵੇ, ਤਾਂ ਜੋ ਜਿਹੜੇ ਆਏ ਸਾਲ ਬੰਨ ਲੱਗਦੇ, ਉਹ ਖਨਨ ਕਰਕੇ ਵੀ, ਜਿਹੜੀ ਇੱਥੇ ਖਨਨ ਹੁੰਦੀ ਉਹਦੇ ਕਰਕੇ ਵੀ, ਕਿਉਂਕਿ ਮਾਈਨਿੰਗ ਕਰਕੇ ਡੀਸਿਲਟਿੰਗ ਦੇ ਨਾਂ ਤੇ ਮਾਈਨਿੰਗ ਬੜੀ ਜ਼ਬਰਦਸਤ ਹੋਈ, ਤਾਂ ਜੋ ਲੋਕਾਂ ਦਾ ਜਿਹੜਾ ਮੂੰਹ ਦੀ ਬੁਰਕੀ ਹੈ, ਰੋਟੀ ਪਾਣੀ ਜੋ ਉਹ ਬੰਦ ਹੋ- ਉਸ ਕਰਕੇ ਹੋਇਆ, ਜ਼ਮੀਨ ਤਾਂ ਹੜੀ ਮਾਈਨਿੰਗ ਕਰਕੇ। ਅ ਸਾਡੀ ਤਾਂ ਇਹੀ ਪੁਰਜੋਰ ਮੰਗ ਹੈ ਕਿ ਭਾਈ ਇਹ ਚੈਨਲਾਈਜ਼ ਕੀਤਾ ਜਾਵੇ, ਡਰੇਨ ਸਿਸਟਮ ਚ ਬਣਾਇਆ ਜਾਵੇ ਨੰਗਲ ਤੋਂ ਲੈ ਕੇ, ਕਿਉਂਕਿ ਜਿੰਨੇ ਵੀ ਪਿੰਡ ਹੈ ਇੱਥੋਂ ਨੰਗਲ ਤੱਕ, ਉਹ ਸਭ ਧਿਆਨੀ ਬੇਲਾ ਲਾ ਲਓ, ਕਿੰਨੀਆਂ ਖਬਰਾਂ ਉਹਦੀਆਂ ਆ ਰਹੀਆਂ, ਉਹ ਵੀ ਬਹੁਤ ਨੁਕਸਾਨ ਹੋਇਆ, ਕੋਠੀਆਂ ਹੜ ਗਈਆਂ ਲੋਕਾਂ ਦੀਆਂ।
ਅੱਜ ਕਿਹੜੇ ਮੰਤਰੀ ਆਏ ਥੇ?
ਇਹ ਅੱਜ ਅੱਜ ਇੱਥੋਂ ਕੇਂਦਰੀ ਮੰਤਰੀ ਸੈਂਟਰ ਤੋਂ ਆ ਕੇ ਚਲੇ ਗਏ। ਉਹਨਾਂ ਨੇ ਸਾਰੇ ਲੋਕਾਂ ਦੀ ਅਹ, ਜੋ ਹੈ ਗੱਲਬਾਤ ਸੁਣੀ ਉਹਨਾਂ ਨੂੰ।
पूरा चैनलाइज हो रखा है, जहाँ से पंजाब बॉर्डर शुरू होता है वहाँ से चैनलाइज नहीं है।
ਹੈਡ ਤਾਂ ਹੀ ਕਰ ਦਵਾ ਰੋਪੜ ਤੋਂ।
इस तरह से कट लग जाता है, ऊपर आ जाता है, जैसे थोड़ा सा पानी ऊपर।
ਮੇਰਾ ਨਾਮ ਹੈ ਜੀ ਗੁਰਪਾਲ ਸਿੰਘ, ਪਿੰਡ ਹਰੀਵਾਲ ਬੇਲਾ, ਮਹਿੰਦਰੀ ਕਲਾਂ।
ਤੇ ਹੜ੍ਹਾਂ ਦਾ ਪ੍ਰਭਾਵ ਤੁਹਾਡੀ?
ਦੇਖੋ ਜੀ, ਕੇਂਦਰੀ ਮੰਤਰੀ ਸਾਹਿਬ ਆ ਸਾਡੇ ਕੋਲ ਪਹੁੰਚੇ ਆ ਸੈਂਟਰ ਤੋਂ, ਸਾਡਾ ਪੂਰਾ ਜਿਹੜਾ ਏਰੀਆ ਹੈ ਉਹ ਦੇਖ ਕੇ ਆਏ ਆ ਤੇ ਉਹਨਾਂ ਨੇ ਸਾਨੂੰ ਇਹ ਉਮੀਦ ਜਤਾਈ ਹੈ ਕਿ ਅਸੀਂ ਆਉਣ ਵਾਲੇ ਸਮੇਂ 'ਚ ਤੁਹਾਡਾ ਜਿਹੜਾ ਇਹ ਪੂਰਾ ਹੜ੍ਹ ਜਿਹੜੀ ਮਾਰ ਪੈਂਦੀ ਹੈ, ਇਹਨੂੰ ਚੈਨਲਾਈਜ਼ ਕਰਕੇ ਬੰਨ੍ਹ ਨੂੰ ਪੱਕਾ ਕਰ ਦਿਆਂਗੇ। ਹਾਂਜੀ, ਅਸੀਂ ਸਾਰੇ ਆਪਣੇ ਪਿੰਡ ਵਾਸੀਆਂ ਵੱਲੋਂ ਉਹਨਾਂ ਦਾ ਸ਼ੁਕਰੀਆ ਕਰਦੇ ਹਾਂ ਕਿ ਸਾਡੇ ਕੋਲ ਆਏ ਤੇ ਸਾਨੂੰ ਆਸ਼ਵਾਸਨ ਦਵਾ ਕੇ ਗਏ ਆ ਕਿ ਆਉਣ ਵਾਲੇ ਸਮੇਂ 'ਚ ਉਹ ਬੰਨ੍ਹ ਨੂੰ ਪੱਕਾ ਕਰ ਦੇਣਗੇ, ਜਿਹਨਾਂ ਸਾਨੂੰ ਆਉਣ ਵਾਲੀ ਜਿਹੜੀ ਹੜ੍ਹਾਂ ਦੀ ਮਾਰ ਪੈਂਦੀ ਹੈ ਉਹ ਤੋਂ ਬਚਾਅ ਹੋਊਗਾ।
करेगा, हमारी मुश्किलें देखेगा, उसको हम पहले आधार पे वोट भी देंगे, सपोर्ट भी देंगे। तो धन्यवाद। ये कोई और बोलना चाहता हूँ तो बोलो। सिर्फ चैनलाइज का है, इससे लोग बच जाएंगे, नहीं तो।
ਮੰਤਰੀ ਸਾਹਿਬ।
ਮੈਂ ਨਿਰਮਲ ਸਿੰਘ ਹਰੀਵਾਲ ਜੀ। ਸਾਡੇ ਅੱਜ ਸੈਂਟਰ ਦਾ ਵਜ਼ੀਰ ਆਏ ਜੀ ਤੇ ਸਾਨੂੰ ਜਿਹੜਾ ਕੁਛ ਨਾ ਕੁਛ ਜਿਹੜਾ ਧਰਵਾਸ ਹੋਇਆ ਲੋਕਾਂ ਨੂੰ ਵੀ ਜਿਹੜੀ ਸਾਡੀ ਹੈ ਭਾਰਤ ਸਰਕਾਰ, ਉਹ ਸਾਡੇ ਲੋਕਾਂ ਦੀ। ਲੇਕਿਨ ਬੇਲੇ ਵਾਲੇ ਪਿੰਡ ਜਿਹੜੇ ਪੈਂਦੇ ਆ, ਇਹਦਾ ਬੁਰਜ ਹੋ ਗਿਆ ਜੀ, ਹਰੀਵਾਲ, ਮਹਿੰਦਲੀ ਕਲਾਂ, ਚੰਦਪੁਰ, ਗੱਜਪੁਰ, ਸ਼ਾਹਪੁਰ ਹੋ ਗਿਆ ਜੀ। ਇਹ ਸਾਰੇ ਪਿੰਡਾਂ ਦਾ ਜਿਹੜਾ ਅਸੀਂ ਇੱਕੋ ਡਿਮਾਂਡ ਰੱਖੀ ਮੰਤਰੀ ਸਾਹਿਬ ਅੱਗੇ ਵੀ ਸਾਨੂੰ ਮੁਆਵਜ਼ਾ ਤਾਂ ਚਲੋ ਸਾਨੂੰ ਕੋਈ ਦੇਣਾ ਹੀ ਹੈ ਜਿਹੜਾ ਸਾਡਾ, ਕਿਉਂਕਿ ਫਸਲ ਸਾਡੀ ਸੌ ਪਰਸੈਂਟ ਖਰਾਬ ਹੋ ਗਈ। ਉਹਦੇ ਨਾਲ ਨਾਲ ਸਾਡਾ ਜਿਹੜਾ ਇਹ ਦਰਿਆ ਹੈ ਸਤਲੁਜ ਵਾਲਾ, ਇਹਨਾਂ ਨੂੰ ਇੱਕੋ ਸਾਰੇ ਪਿੰਡਾਂ ਦੀ ਆਵਾਜ਼ ਹੈ ਵੀ ਇਹਨਾਂ ਨੂੰ ਚੈਨਲਾਈਜ਼ ਕੀਤਾ ਜਾਵੇ, ਕਿਉਂਕਿ ਇੱਕੋ ਇੱਕ ਹੱਲ ਚੈਨਲਾਈਜ਼ ਹੈ। ਕਿਉਂਕਿ ਜਿਹੜਾ ਆਏ ਸਰਕਾਰ ਸਰਕ- ਆਏ ਵਾਰ ਸਰਕਾਰ ਹੜ੍ਹਾਂ ਤੋਂ ਪਹਿਲਾਂ ਕੁਝ ਥੋੜਾ ਬਹੁਤਾ ਰਿਵੈਟਮੈਂਟ ਲਾ ਦੀ, ਉਹਦੇ ਨਾਲ ਇੰਨਾ ਵੱਡਾ ਫਾਇਦਾ ਨਹੀਂ ਹੁੰਦਾ। ਸੋ ਅਸੀਂ ਮੰਤਰੀ ਸਾਹਿਬ ਨੂੰ ਅੱਜ ਇਹੀ ਸਾਰੇ ਪਿੰਡਾਂ ਇਲਾਕਾ ਨਿਵਾਸੀਆਂ ਨੇ ਬੇਨਤੀ ਕੀਤੀ ਹੈ ਕਿ ਸਾਡਾ ਜਿਹੜਾ ਚੈਨਲਾਈਜ਼ ਕਰ ਦਿਓ। ਇਸ ਕਰਕੇ ਮੰਤਰੀ ਸਾਹਿਬ ਨੇ ਵੀ ਸਾਨੂੰ ਭਰੋਸਾ ਦਵਾਇਆ ਵੀ ਕ- ਜ਼ਰੂਰ ਕਰਾਂਗੇ, ਅਸੀਂ ਕਰਕੇ ਜਾਵਾਂਗੇ, ਜਿੰਨਾ ਵੀ ਸਾਡਾ ਕੰਮ ਹੁੰਦਾ ਹੈ, ਕਿਉਂਕਿ ਇਹ ਕੰਮ ਹੀ ਜਿਹੜਾ ਇਹ ਸੈਂਟਰ ਸਰਕਾਰ ਦਾ ਹੀ ਹੈ, ਭਾਰਤ ਸਰਕਾਰ ਦਾ ਕੰਮ ਹੈ। ਸੋ ਅਸੀਂ ਇਸ ਕਰਕੇ ਮੋਦੀ ਸਰਕਾਰ ਦਾ ਧੰਨਵਾਦ ਵੀ ਕਰਦੇ ਤੇ ਆਏ ਵੀ ਸਾਡਾ ਉਹਨਾਂ ਨੇ ਮੰਨ ਲਓ ਮੌਕਾ ਦੇਖਿਆ, ਸਾਡੀ ਬਾਂਹ ਤਾਂ ਫੜੀ ਹੈ। ਤੇ ਬੁਰਜ ਦੀ ਹੈ, ਚੰਦਪੁਰ ਹੈ ਜੀ, ਮਹਿੰਦਲੀ ਕਲਾਂ, ਹਰੀਵਾਲ ਹੈ ਜੀ, ਸ਼ਾਹਪੁਰ ਹੈ ਜੀ ਤੇ ਇਸ ਕਰਕੇ ਗੱਜਪੁਰ ਹੈ। ਇਹ ਸਾਰੇ ਪਿੰਡਾਂ ਨੂੰ ਜਿਹੜੀ ਮਾਰ ਪੈਂਦੀ ਹੈ।
ਲੱਗਦਾ ਵੀ ਨੰਗਲ ਤੋਂ ਲੈ ਕਰਿਆ ਵੱਡਾ।
ਇਹ ਤਾਂ ਮੰਗ ਹੀ ਸਾਡੇ ਬੇਲਿਆਂ ਦੇ ਜਿਹੜੇ ਪ- ਚਾਲੀ ਪਿੰਡ ਹੈ ਜੀ ਬੇਲਿਆਂ ਦੇ, ਉਹਨਾਂ ਦੀ ਮੰਗ ਇੱਕ ਸੁਰ ਇਹੀ ਹੈ ਵੀ ਚੈਨਲਾਈਜ਼ ਹੋਵੇ, ਕਿਉਂਕਿ ਜਿਹੜਾ ਪੱਕਾ ਹੱਲ ਹੈ ਉਹ ਚੈਨਲਾਈਜ਼ ਹੈ। ਟੈਂਪਰੇਰੀ ਕੰਮ ਨਾਲ ਤਾਂ ਆਏ ਸਾਲ ਹੜ੍ਹਾਂ ਹੀ ਤੁਸੀਂ ਦੇਖ ਲਿਆ, ਸਾਡੀ ਤਕਰੀਬਨ ਸਾਰੀ ਜਿਹੜੀ ਫਸਲ ਹੈ ਉਹ ਸੌ ਫੀਸਦੀ ਖਰਾਬ ਹੋ ਗਈ ਤੇ ਮੱਝਾਂ ਦਾ ਚਾਰਾ ਨਹੀਂ ਰਿਹਾ, ਲੋਕ ਘਰਾਂ ਤੋਂ ਬੇਘਰ ਹੋ ਗਏ, ਸਮਾਨ ਖਰਾਬ ਹੋ ਗਿਆ ਤੇ ਸਾਡੀ ਬਹੁਤ ਬੁਰੀ ਜਿਹੜੀ ਹਾਲਤ ਹੈ, ਉਹ ਜਿਹੜੀ ਸਾਡੀ ਆਰਥਿਕ ਪੱਖੋਂ ਵੀ ਜਿਹੜੇ ਆ ਕਿਸਾਨ ਉਹ ਕਮਜ਼ੋਰ ਹੋ ਜਾਂਦੇ ਆ।
ਦੋ ਤਿੰਨ
ਉਹ ਤਾਂ ਜੇ ਫਸਲ ਦੀ ਏਕੜ ਦੀ ਗੱਲ ਕਰੀਏ, ਸੌ ਫੀਸਦੀ ਮਤਲਬ ਨੁਕਸਾਨ ਹੋ ਗਿਆ। ਸਾਡੇ ਤਾਂ ਪਰਸੋਂ ਜੋ ਪਟਵਾਰੀ ਵੀ ਆਇਆ ਸੀ, ਉਹਨਾਂ ਨੂੰ ਵੀ ਬੇਨਤੀ ਕੀਤੀ ਵੀ ਸਾਡਾ ਇਹ ਸੌ ਫੀਸਦੀ ਜਿਹੜਾ ਤੁਸੀਂ ਨੁਕਸਾਨ ਲਿਖੋ। ਲੇਕਿਨ ਉਹ ਜਿਹੜੇ ਬੂਟੇ ਤੇ ਕੋਈ ਬੂਟੇ ਲੱਗੇ, ਉਹਨਾਂ ਨੂੰ ਮੁਨਕਰ ਕਰਦੇ। ਅਸੀਂ ਕਿ ਐ ਨਾ ਕਰੋ, ਕਿਉਂਕਿ ਨੁਕਸਾਨ ਤਾਂ ਜਿਹੜਾ ਸਾਡਾ ਇਹ- ਕਿਉਂਕਿ ਕਿਸਾਨ ਤਾਂ ਜਿਹੜਾ ਨਾ ਉਹ ਤਾਂ ਕਿਸਾਨੀ ਤੇ ਆਪਣੇ ਨਿਰਭਰ ਹੈ। ਸਾਨੂੰ ਫਸਲ ਆਊਗੀ ਤਾਂ ਹੀ ਆਪਾਂ ਕਾਮਯਾਬ ਹੋਵਾਂਗੇ। ਇਹ ਤਾਂ ਸਾਡਾ ਸਾਨੂੰ ਐਤਕੀ ਬਹੁਤ ਵੱਡਾ ਘਾਟਾ ਪੈ ਗਿਆ। ਇਹ ਤਾਂ ਮੰਤਰੀ ਸਾਹਿਬ ਨੂੰ ਇਹ ਵੀ ਕਿਹਾ ਵੀ ਜਿਹੜਾ ਮੁਆਵਜ਼ਾ ਹੈ ਜੋ ਪ- ਪੰਜਾਬ ਸਰਕਾਰ ਕਹਿੰਦੀ ਵੀਹ ਹਜ਼ਾਰ ਦਿੱਤਾ ਤੁਹਾਨੂੰ ਦਵਾਂਗੇ, ਉਹਨੂੰ ਵੀ ਪੰਜਾਹ ਹਜ਼ਾਰ ਕਰੋ। ਉਹ ਮੰਨ ਮੰਨ ਲਓ ਪੰਜਾਬ ਸਰਕਾਰ ਕਹਿੰਦੀ ਸਾਨੂੰ ਕੋਈ ਐਸੀ ਕਲੌਜ਼ ਲੱਗੇ ਵੇ ਵੀ ਅਸੀਂ ਦੇ ਨਹੀਂ ਸਕਦੇ ਵੱਧ। ਅਸੀਂ ਮੰਤਰੀ ਸਾਹਿਬ ਨੂੰ ਇਹ ਵੀ ਰਿਕੁਐਸਟ ਕੀਤੀ ਹੈ ਵੀ ਸਾਡੇ ਜਿਹੜਾ ਮੁਆਵਜ਼ਾ ਵਧਾ ਕੇ ਵੀਹ ਤੋਂ ਇਹ ਪੰਜਾਹ ਹਜ਼ਾਰ ਕਰੋ, ਤਾਂ ਕਿ ਜਿਹੜਾ ਕਿਸਾਨ ਹੈ ਉਹ ਆਪਣੇ ਪੈਰਾਂ ਤੇ ਹੋ ਸਕੇ, ਪੈਰਾਂ ਤੇ ਖੜਾ ਹੋ ਸਕੇ।